ਮੈਨੂੰ ਇੱਕ ਚੀਜ਼ ਦੱਸੋ।
ਹਾਂ।
ਸਹੀ ਸਹੀ।
ਹਾਂ।
ਜਦੋਂ ਤੁਸੀਂ ਫੜ ਹੋਏ ਸੀ, ਤੁਹਾਨੂੰ ਕਿਵੇਂ ਸਮਾਨ ਲਵਾਇਆ ਸੀ ਉੱਥੇ?
ਹਾਂ। ਆਹੋ।
ਲਵਾਇਆ ਸੀ?
ਹਾਂ।
ਉਹ ਬੰਦੇ ਨਾਲ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ ਹੁਣ ਤੇ ਉਹਨਾਂ ਨੇ ਤੁਹਾਡੀ ਵੀਡੀਓ ਬਣਾਈ।
ਹਾਂ। ਆਹੋ, ਮੈਨੂੰ ਪਤਾ, ਬਣਾਈ ਵੀਡੀਓ।
ਪਤਾ?
ਹਾਂ।
ਮੈਂ ਇੱਥੇ ਆਉਣਾ ਨਹੀਂ ਸੀ। ਮੈਂ ਮੈਂ ਜਿਹਦੇ ਕੋਲੇ ਗਿਆ ਸੀਗਾ ਨਾ, ਉਹ ਬੰਦੇ ਨੇ ਦੱਸਿਆ ਮੈਨੂੰ।
ਹਾਂ। ਹੂੰ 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 ਇਹਨੇ ਉਹਨੇ ਵੀਡੀਓ ਬਣਾਈ, ਮੈਨੂੰ ਪਤਾ ਵਾ।
ਹਾਂ।
ਉਹ ਸਭ ਪਤਾ, ਮੈਂ ਦੱਸਿਆ ਵਾ ਸਾਰਾ ਗੱਲ।
ਹਾਂ ਹਾਂ
ਮਸਲਾ ਕੀ ਆ ਵੀ ਏਦਾਂ ਸਮਾਨ ਲਾਉਂਦੇ ਦੀ ਕੋਈ ਵੀਡੀਓ ਨਹੀਂ ਹੈਗੀ।
ਹਾਂ ਹਾਂ
ਏਦਾਂ ਪੰਨੀ ਫੜੀ ਆ ਤੇ ਮਤਲਬ ਏਦਾਂ ਫੜ ਕੇ ਪੰਨੀ ਤੇ ਏਦਾਂ, ਸਮਝਦਾ ਤੂੰ?
ਹਾਂ ਹਾਂ
ਮੈਨੂੰ ਪਤਾ ਮੈਨੂੰ ਪਤਾ ਲੱਗ ਗਿਆ ਵੀਡੀਓ ਬਣਾਉਣ ਡਿਆ ਵੀ ਮੈਂ ਮੁੜ ਕੇ ਮੈਂ ਉਦਾਂ ਤੇ ਮੈਂ ਮੈਂ ਉਹਦੀ ਵੀਡੀਓ 'ਚ ਵੀ ਬਿਆਨ ਦਿੱਤਾ ਵੀ ਇਹਨੇ ਜ਼ਬਰਦਸਤੀ ਭੈਣ ਚੋਦ ਸਾਨੂੰ ਮਤਲਬ ਬਣਵਾਈਆਂ ਵੀਡੀਓ ਤਾਂ।
ਮੈਂ ਸਮਝ ਗਿਆ। ਹੂੰ ਮੈਨੂੰ ਇੱਕ ਚੀਜ਼ ਦੱਸੋ।
ਹਾਂ।
ਸਹੀ ਸਹੀ।
ਹਾਂ।
ਜਦੋਂ ਤੁਸੀਂ ਫੜ ਹੋਏ ਸੀ, ਤੁਹਾਨੂੰ ਕਿਵੇਂ ਸਮਾਨ ਲਵਾਇਆ ਸੀ ਉੱਥੇ?
ਹਾਂ। ਆਹੋ।
ਲਵਾਇਆ ਸੀ?
ਹਾਂ।
ਉਹ ਬੰਦੇ ਨਾਲ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ ਹੁਣ ਤੇ ਉਹਨਾਂ ਨੇ ਤੁਹਾਡੀ ਵੀਡੀਓ ਬਣਾਈ।
ਹਾਂ। ਆਹੋ, ਮੈਨੂੰ ਪਤਾ, ਬਣਾਈ ਵੀਡੀਓ।
ਪਤਾ?
ਹਾਂ।
ਮੈਂ ਇੱਥੇ ਆਉਣਾ ਨਹੀਂ ਸੀ। ਮੈਂ ਮੈਂ ਜਿਹਦੇ ਕੋਲੇ ਗਿਆ ਸੀਗਾ ਨਾ, ਉਹ ਬੰਦੇ ਨੇ ਦੱਸਿਆ ਮੈਨੂੰ।
ਹਾਂ। ਹੂੰ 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 ਇਹਨੇ ਉਹਨੇ ਵੀਡੀਓ ਬਣਾਈ, ਮੈਨੂੰ ਪਤਾ ਵਾ।
ਹਾਂ।
ਉਹ ਸਭ ਪਤਾ, ਮੈਂ ਦੱਸਿਆ ਵਾ ਸਾਰਾ ਗੱਲ।
ਹਾਂ ਹਾਂ
ਮਸਲਾ ਕੀ ਆ ਵੀ ਏਦਾਂ ਸਮਾਨ ਲਾਉਂਦੇ ਦੀ ਕੋਈ ਵੀਡੀਓ ਨਹੀਂ ਹੈਗੀ।
ਹਾਂ ਹਾਂ
ਏਦਾਂ ਪੰਨੀ ਫੜੀ ਆ ਤੇ ਮਤਲਬ ਏਦਾਂ ਫੜ ਕੇ ਪੰਨੀ ਤੇ ਏਦਾਂ, ਸਮਝਦਾ ਤੂੰ?
ਹਾਂ ਹਾਂ
ਮੈਨੂੰ ਪਤਾ ਮੈਨੂੰ ਪਤਾ ਲੱਗ ਗਿਆ ਵੀਡੀਓ ਬਣਾਉਣ ਡਿਆ ਵੀ ਮੈਂ ਮੁੜ ਕੇ ਮੈਂ ਉਦਾਂ ਤੇ ਮੈਂ ਮੈਂ ਉਹਦੀ ਵੀਡੀਓ 'ਚ ਵੀ ਬਿਆਨ ਦਿੱਤਾ ਵੀ ਇਹਨੇ ਜ਼ਬਰਦਸਤੀ ਭੈਣ ਚੋਦ ਸਾਨੂੰ ਮਤਲਬ ਬਣਵਾਈਆਂ ਵੀਡੀਓ ਤਾਂ।
ਮੈਂ ਸਮਝ ਗਿਆ। ਹੂੰ ਮੈਨੂੰ ਇੱਕ ਚੀਜ਼ ਦੱਸੋ।
ਹਾਂ।
ਸਹੀ ਸਹੀ।
ਹਾਂ।
ਜਦੋਂ ਤੁਸੀਂ ਫੜ ਹੋਏ ਸੀ, ਤੁਹਾਨੂੰ ਕਿਵੇਂ ਸਮਾਨ ਲਵਾਇਆ ਸੀ ਉੱਥੇ?
ਹਾਂ। ਆਹੋ।
ਲਵਾਇਆ ਸੀ?
ਹਾਂ।
ਉਹ ਬੰਦੇ ਨਾਲ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ ਹੁਣ ਤੇ ਉਹਨਾਂ ਨੇ ਤੁਹਾਡੀ ਵੀਡੀਓ ਬਣਾਈ।
ਹਾਂ। ਆਹੋ, ਮੈਨੂੰ ਪਤਾ, ਬਣਾਈ ਵੀਡੀਓ।
ਪਤਾ?
ਹਾਂ।
ਮੈਂ ਇੱਥੇ ਆਉਣਾ ਨਹੀਂ ਸੀ। ਮੈਂ ਮੈਂ ਜਿਹਦੇ ਕੋਲੇ ਗਿਆ ਸੀਗਾ ਨਾ, ਉਹ ਬੰਦੇ ਨੇ ਦੱਸਿਆ ਮੈਨੂੰ।
ਹਾਂ। ਹੂੰ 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 ਇਹਨੇ ਉਹਨੇ ਵੀਡੀਓ ਬਣਾਈ, ਮੈਨੂੰ ਪਤਾ ਵਾ।
ਹਾਂ।
ਉਹ ਸਭ ਪਤਾ, ਮੈਂ ਦੱਸਿਆ ਵਾ ਸਾਰਾ ਗੱਲ।
ਹਾਂ ਹਾਂ
ਮਸਲਾ ਕੀ ਆ ਵੀ ਏਦਾਂ ਸਮਾਨ ਲਾਉਂਦੇ ਦੀ ਕੋਈ ਵੀਡੀਓ ਨਹੀਂ ਹੈਗੀ।
ਹਾਂ ਹਾਂ
ਏਦਾਂ ਪੰਨੀ ਫੜੀ ਆ ਤੇ ਮਤਲਬ ਏਦਾਂ ਫੜ ਕੇ ਪੰਨੀ ਤੇ ਏਦਾਂ, ਸਮਝਦਾ ਤੂੰ?
ਹਾਂ ਹਾਂ
ਮੈਨੂੰ ਪਤਾ ਮੈਨੂੰ ਪਤਾ ਲੱਗ ਗਿਆ ਵੀਡੀਓ ਬਣਾਉਣ ਡਿਆ ਵੀ ਮੈਂ ਮੁੜ ਕੇ ਮੈਂ ਉਦਾਂ ਤੇ ਮੈਂ ਮੈਂ ਉਹਦੀ ਵੀਡੀਓ 'ਚ ਵੀ ਬਿਆਨ ਦਿੱਤਾ ਵੀ ਇਹਨੇ ਜ਼ਬਰਦਸਤੀ ਭੈਣ ਚੋਦ ਸਾਨੂੰ ਮਤਲਬ ਬਣਵਾਈਆਂ ਵੀਡੀਓ ਤਾਂ।
ਮੈਂ ਸਮਝ ਗਿਆ। ਹੂੰ ਮੈਨੂੰ ਇੱਕ ਚੀਜ਼ ਦੱਸੋ।
ਹਾਂ।
ਸਹੀ ਸਹੀ।
ਹਾਂ।
ਜਦੋਂ ਤੁਸੀਂ ਫੜ ਹੋਏ ਸੀ, ਤੁਹਾਨੂੰ ਕਿਵੇਂ ਸਮਾਨ ਲਵਾਇਆ ਸੀ ਉੱਥੇ?
ਹਾਂ।
ਆਹੋ।
ਲਵਾਇਆ ਸੀ?
ਹਾਂ।
ਉਹ ਬੰਦੇ ਨਾਲ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ ਹੁਣ ਤੇ ਉਹਨਾਂ ਦਾ ਵੀਡੀਓ ਬਣਾਈ।
ਹਾਂ। ਆਹੋ, ਮੈਨੂੰ ਪਤਾ, ਬਣਾਈ ਵੀਡੀਓ।
ਪਤਾ
ਹਾਂ।
ਮੈਂ ਇੱਥੇ ਆਉਣਾ ਨਹੀਂ ਮੈਂ ਮੈਂ ਜਿਹਦੇ ਕੋਲੇ ਗਿਆ ਸੀਗਾ ਨਾ, ਉਹ ਬੰਦੇ ਨੇ ਦੱਸਿਆ ਮੈਨੂੰ।
ਹਾਂ। ਹੂੰ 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 ਇਹਨੇ ਉਹਨੇ ਵੀਡੀਓ ਬਣਾਈ, ਮੈਨੂੰ ਪਤਾ ਵਾ, ਉਹ ਸਭ ਪਤਾ, ਮੈਂ ਦੱਸਿਆ ਵਾ ਸਾਰਾ ਗੱਲ।
ਹਾਂ ਹਾਂ ਹਾਂ
ਮਸਲਾ ਕੀ ਆ ਵੀ ਏਦਾਂ ਸਮਾਨ ਲਾਉਂਦੇ ਦੀ ਕੋਈ ਵੀਡੀਓ ਨਹੀਂ ਹੈਗੀ।
ਹਾਂ ਹਾਂ
ਏਦਾਂ ਪੰਨੀ ਫੜੀ ਆ ਤੇ ਮਤਲਬ ਏਦਾਂ ਫੜ ਕੇ ਪੰਨੀ ਤੇ ਤੇ ਜਿੱਦਾਂ ਸਮਝਦਾ ਤੂੰ, ਮੈਨੂੰ ਪਤਾ ਮੈਨੂੰ ਪਤਾ ਲੱਗ ਗਿਆ ਵੀਡੀਓ ਬਣਾਉਣ ਡਿਆ ਵੀ ਮੈਂ ਮੁੜ ਕੇ ਮੈਂ ਉਦਾਂ ਤੇ ਮੈਂ ਮੈਂ ਉਹਦੀ ਵੀਡੀਓ 'ਚ ਵੀ ਬਿਆਨ ਦਿੱਤਾ ਵੀ ਇਹਨੇ ਜ਼ਬਰਦਸਤੀ ਭੈਣ ਚੋਦ ਸਾਨੂੰ ਮਤਲਬ ਬਣਵਾਈਆਂ ਵੀਡੀਓ ਤਾਂ।
ਹਾਂ ਹਾਂ ਮੈਂ ਸਮਝ ਗਿਆ। ਹੂੰ। ਹਾਂ।